ਤੋ ਮੇਰਾ ਨਾਮ ਹੈ ਮਾਵਾਤਿਆ ਦੋਨੇ ਘਰ ਸੀ ਕਿਥੋਂ ਤੇ ਰਹਿਣਾ ਬਲੇ ਜੀ ਤੁੰਗਾਬਾ ਅੱਜ ਕੀ ਗੱਲ ਹੋ ਜਾਂਦੀ ਠਾ ਰੋਡ ਤੁੰਗਬਾਲਾ ਦੇ ਹਾਂਜੀ ਕੀ ਗੱਲ ਹੋ ਕਬੀਰ ਨਗਰ ਕਬੀਰ ਨਗਰ ਮੇਰੀ ਗੁੜੀਆਂ ਘਾਰ ਹੀ ਮੈਂ ਘਾਰ ਹੀ ਮੈਂ ਮਸ਼ੀਨ ਤੇ ਕੰਮ ਕਰਦੀ ਗਈ ਸੀ ਤੇ ਕੋਠੇ ਤੇ ਮੇਰੀ ਗੁੜੀਆਂ ਨੇ ਚੀਕਾ ਮਾਰੀ ਤੇ ਬੰਦਾ ਅੰਦਰ ਵੜ ਗਿਆ ਗੁੜੀਆਂ ਥੱਲੇ ਜਨਾਂ ਚੀਕਾ ਮਾਰੀਆਂ ਤੇ ਉਹ ਬੰਦਾ ਸਿਲੰਡਰ ਚੋਕੇ ਭੱਜਣ ਲੱਗਾ ਸੀ ਤੇ ਮੈਂ ਆ ਗਈ ਤੇ ਇਹ ਗਲੀ ਵਾਲੇ ਇਕੱਠੇ ਹੋ ਕੇ ਸਾਰੇ ਥਾਣੇ ਆ ਗਏ ਹੋਏ ਆ ਤੈਨੂੰ ਜਿੰਨੀ ਹੋ ਸਕੇ ਉਹਨ ਸਜ਼ਾ ਸਜ਼ਾ ਦੋ ਨਸ਼ਕੀ ਨਸ਼ੇੜੀ ਸੀ ਹੁਣ ਪੁਲਿਸ ਨੇ ਤੁਹਾਨੂੰ ਕੀ ਆਸ਼ਵਾਸ਼ਣ ਦਵਾਇਆ ਜੀ ਕਹਿੰਦੇ ਆ ਨਾ ਪੂਰੀ ਪੂਰੀ ਕਾਰਵਾਈ ਕਰਾਂਗੇ ਲਾਲਾ ਜੀ ਮੇਰਾ ਨਾਮ ਮੈਂ ਮਹਲੇ ਦਾ ਪ੍ਰਧਾਨ ਆ ਜੀ ਇਹ ਬੰਦਾ ਨਸ਼ੇ ਦੇ ਲੋਰ ਦੇ ਵਿੱਚ ਇਹ ਜੀਵਨ ਕੁਮਾਰ ਦੇ ਘਰ ਵਰ ਗਿਆ ਜੀ ਤੇ ਇਹਨਾਂ ਦੇ ਘਰੋਂ ਸਿਲੰਡਰ ਚੁੱਕ ਕੇ ਜਦੋਂ ਭੱਜਣ ਲੱਗਾ ਏ ਤੇ ਇਹਨਾਂ ਦੀ ਬੇਟੀ ਨੇ ਚੀਕਾਂ ਮਾਰੀਆਂ ਤੇ ਜਿਹੜੀ ਬੇਟੀ ਦੀ ਮੰਮੀ ਹੈ ਉਹ ਕੋਠੇ ਤੋਂ ਭੱਜੀ ਆਈ ਤੇ ਕੁਛ ਉਹਨਾਂ ਨੇ ਫੜਿਆ ਕੁਛ ਗਲੀ ਵਾਲਿਆਂ ਨੇ ਫੜਿਆ ਅਸੀਂ ਐਸ ਐਚ ਯੂ ਸਾਹਿਬ ਨੂੰ ਫੋਨ ਕੀਤਾ ਤੇ ਉਹ ਤੁਰੰਤ ਉਸੇ ਵੇਰੇ ਗੱਡੀ ਲੈ ਕੇ ਗਏ ਉਹਨੂੰ ਫੜ ਕੇ ਅਸੀਂ ਅੰਦਰ ਦੇ ਕੇ ਤੇ ਚੱਲੇ ਆ ਜੀ ਹੁਣ ਕੀ ਮੰਗ ਕੀ ਕਰਦੇ ਭਾਈ ਅਸੀਂ ਮੰਗੇ ਹੋਈ ਕਰਦੇ ਆ ਜੀ ਇਹੋ ਜਿਹੇ ਬੰਦੇ ਨੂੰ ਸਖਤ ਸਜ਼ਾ ਮਿਲੇ ਜੇ ਲਾ ਕਿਸੇ ਦੇ ਘਰ ਉਹ ਗਰੀਬ ਬੰਦੇ ਨੇ ਜਾਂ ਸ਼ੌਕਰ ਨੇ ਕਿਸੇ ਦੇ ਘਰ ਇਹੋ ਜੀ ਚੋਰੀ ਨਾ ਹੋਵੇ ਇਸ ਤੋਂ ਪਹਿਲਾਂ ਵੀ ਜੀ ਬੜੀਆਂ ਕੀਤੀਆਂ 88 ਫੁੱਟ ਦੇ ਚੋਰੀਆਂ ਹੁੰਦੀਆਂ ਜੀ ਕਿਸੇ ਦੇ ਆਟੋ ਜੇ ਬੈਟਰੀ ਕੱਢ ਲੈਂਦੇ ਕਿਸੇ ਦਾ ਕੋਈ ਸਾਈਕਲ ਖੋ ਕੇ ਚੱਲ ਜਾਂਦਾ ਜੀ ਕੋਈ ਮੋਬਾਈਲ ਲੈ ਕੇ ਭੱਜ ਜਾਂਦਾ ਜੀ ਮੈਂ ਜੀਵਨ ਕੁਮਾਰ ਹਾਂ ਜੀ ਕਿੱਥੋਂ ਦੇ ਰਹਿਣ ਵਾਲੇ ਕਬੀਰ ਨਗਰ ਮਜੀਠਾ ਰੋਡ ਕੀ ਗੱਲ ਹੋਈ ਪਤੀ ਜੀ ਮੈਂ ਆਪਣੀ ਸ਼ੌਪ ਤੇ ਸੀਗਾ ਔਰ ਮੇਰੀ ਵਾਈਫ ਤੇ ਮੇਰੀ ਕੁੜੀਆ ਘਰ ਇਕੱਲੇ ਸੀਗੇ ਵਾਈਫ ਉੱਪਰ ਮਸ਼ੀਨ ਤੇ ਕੰਮ ਕਰ ਰਹੀ ਦੀ ਤੇ ਕੁੜੀਆ ਥੱਲੇ ਟੀਵੀ ਦੇਖਣ ਦੀ ਸੀਗੀ ਉਹ ਬੂਆ ਖੁੱਲਣ ਕਰਨ ਕਚਾਨ ਨੰਬਰ 35 ਅਮਲੀ ਕੋਈ ਸਮੈਕੀ ਲਾਲੋ ਕੋਈ ਆਇਆ ਵਾ ਉਹਨੇ ਰਸੋਈ ਚੋਂ ਸਿਲੰਡਰ ਚੁੱਕਣ ਦੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਕੁੜੀ ਨੇ ਚੀਕਾ ਮਾਰੀਆਂ ਵਾਈਫ ਉੱਤੋਂ ਆਈ ਐ ਨੇ ਭੱਜਣ ਦੀ ਕੋਸ਼ਿਸ਼ ਕੀਤੀ ਆ ਕੁਛ ਵਾਈਫ ਨੇ ਫੜਿਆ ਕੁਛ ਗਲੀ ਵਾਲਿਆਂ ਨੇ ਸਾਥ ਦਿੱਤਾ ਫੜਿਆ ਤੇ ਇਹਨੂੰ ਥਾਣੇ ਫਰਾਇਆ ਗਿਆ ਵਾ ਉਹ ਥਾਣੇ ਵਾਲਿਆਂ ਨੇ ਸਾਨੂੰ ਕਾਰਵਾਈ ਕਰਨ ਦਾ ਸੋਚਿਆ ਕਿ ਤੇ ਪਰਚਾ ਹੋਏਗਾ ਇਹਨੂੰ ਜੇਲੇ ਦਿੱਤਾ ਜਾਏਗਾ। ਇਹ ਨਸ਼ੇਰੀ ਸੀ ਕਿ ਉਹ ਕੀ ਮੰਗ ਕੀ ਕਰਦੇ ਭਾਜੀ ਅਸੀਂ ਮੰਗੇ ਇਹ ਕਰਦੇ ਆ ਕਿ ਇਹਨੇ ਇੱਕ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਮੇਰੀ ਬੇਟੀ ਘਰ ਇਕੱਲੀ ਸੀ ਉਹਨੂੰ ਕਿਰਨਾਪ ਵੀ ਕਰ ਸਕਦਾ ਸੀ ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕਰ ਸਕਦਾ ਸੀ ਪਰ ਮੈਂ ਇਹ ਚਾਹਨਾ ਕਿ ਇਹਦੇ ਤੇ ਜਿੰਨੀ ਤੋਂ ਜਿੰਨੀ ਕਾਰਵਾਈ ਹੋ ਸਕਦੀ ਹੈ ਕੀਤੀ ਜਾਵੇ। ਬੰਦਾ ਸਿਲੰਡਰ ਕਹਿੰਦਾ ਚੋਰੀ ਕਰਦਾ 30 ਸਿਰਾਂ ਨਾਲ। ਨੀ ਐਸੀ ਕੋ ਗੱਲ ਨਹੀਂ ਐ ਨਾ ਕੋ ਸਿਲੰਡਰ ਚੋਰੀ ਕਰਨ ਦੀ ਗੱਲ ਆਈ ਆ ਇਹ ਨਾ ਮਹਿੰਦਰਪਾਲ ਸਰਨਾਬ ਸਵਰਨ ਕੁਮਾਰ ਆ ਵਾਸੀ ਤੁੰਗਬਾਲਾ ਕਰਪਾਲ ਕਲੋਨੀ ਦਾ ਇਹਦੀ ਸ਼ੂਗਰ ਦੀ ਪ੍ਰੋਬਲਮ ਐ ਸ਼ੂਗਰ ਘਟੀ ਹੋਣ ਕਰਕੇ ਜਿਹੜਾ ਵਾ ਇਹ ਉੱਥੇ ਡਿੱਗ ਪਿਆ ਸੀ ਤੇ ਲੋਕਾਂ ਨੇ ਸ਼ੱਕ ਪੈ ਗਿਆ ਵੀ ਇਹਦੇ ਘਰ ਜਾ ਕੇ ਕਿਸੇ ਦੇ ਘਰ ਚੋਰੀ ਕਰਨ ਲੱਗਾ ਜਦੋਂ ਕਿ ਉਹਨਾਂ ਦਾ ਕਾਫੀ ਮਤਲਬ ਕਿ ਆਮ ਜਨਤਾ ਵੱਲੋਂ ਇਸੇ ਸ਼ੱਕ ਦੇ ਬਨਾਤੇ ਉਹਨਾਂ ਨੂੰ ਕੁੱਟਮਾਰ ਕੀਤੀ ਗਈ ਹੈ ਨੂੰ ਅਸੀਂ ਇਨਫੋਰਮੇਸ਼ਨ ਮਿਲਦੀ ਹੈ ਜਿਹੜਾ ਥਾਣੇ ਲਿਆਂਦਾ ਗਿਆ ਉਹਦੇ ਕਲਾਪ ਅਸੀਂ ਜੋ ਐਕਸ਼ਨ ਵਾਦਾ ਕਰਾਂਗੇ ਸਰ ਇਹ ਨਸ਼ੇੜੀ ਵੀ ਸੀ ਕਹਿੰਦੇ ਨਹੀਂ ਨਹੀਂ ਐਸੀ ਕੋ ਗੱਲ ਨਹੀਂ ਸੜਕੋ ਬਿਠਾਇਆ ਵ ਇਦ ਕਰਕੇ ਉਹ ਚਾਹਤ ਮਤਲਬ ਕਿ ਹਕੂਮਤ ਦਾ ਕਮ ਹੁੰਦਾ ਇਹਨਾਂ ਦੇ ਘਰ ਅੰਦਰ ਵੜ ਗਿਆ ਵੱਡੀ ਪਿਆਸੀ ਸਰ ਕੀ ਬੰਦੀ ਕਰ ਲਈ ਜੋ ਵੀ ਕਾਰਵਾਈ ਬੰਦੀ ਉਹਦੇ ਮਤਲਬ ਕੀਤੀ ਜਾਊਗੀ ਕਿ ਜੇ ਵਾਰਸੀ ਜਾਂ ਇਹਦੇ ਪ੍ਰਵਾਤ ਮੈਂਬਰਾਂ ਨੇ ਇਹਨਾਂ ਫਲੋਰਿੰਗ ਵੱਲੋਂ ਕੇਅਰ ਕੀਤੀ ਜਾਂ ਜੇ ਕਿਸੇ ਕਿਸਮ ਦੀ ਕੋਈ ਡਰਾਈ ਝਗੜਾ ਹੋਇਆ ਵਾ ਇਹਨੇ ਕੀਤਾ ਜਾਂ ਉਹਨਾਂ ਨੂੰ ਕਿਹਾ ਉਹਦੇ ਕਲਬ ਫਾਰਮੈਟਿਵ ਅਚਲੇ ਆ ਜਾਏਗਾ